ਲਓ ਜੀ, ਇੱਧਰ ਮਨੇਰੇ ਬੰਦੇ ਉੱਠ ਖਲੋਤੇ ਸੀ ਟਾਈਮ ਨਾਲ ਹੀ।
ਇੱਧਰ ਵੇਖੋ, ਇੱਧਰ ਵੇਖੋ, ਇਹ ਕਰਨ ਡਿਆ ਵਾ ਪੁੱਤ, ਇਹ ਕੀ ਕਰਨ ਡਿਆ? ਸੋਹਣਾ ਸੋਹਣਾ ਕੀ ਕਰਨ ਡਿਆ? ਖੇਡਣ ਡਿਆ ਵਾ? ਬੋਲ ਨਾਲ ਖੇਡਦਾ, ਬੋਲ ਨਾਲ। ਆਲੂਆਂ 'ਚ ਵੜੀ ਆ। ਵੇਖੋ ਹੁਣ ਇਹ ਨਵਾ ਲਿਆ ਸੀ ਇਹਨੂੰ, ਐ ਵੇਖੋ ਤੇ ਕੀ ਬਣੀ, ਵੇਖੋ ਕੀ ਆ। ਇਹ ਕਰ ਲਿਆ ਵਾ ਨਾ ਸੁੱਟ ਗਾਂ ਨਾ ਫੁੱਲੇ ਆ ਪੁੱਤ, ਗਾਂ ਨੀ ਸੁੱਟਣੇ। ਇਹ ਕਰਨ ਡਿਆ ਹਰਗੁਣ ਪੁੱਤ।
ਆਲੂ ਆਲੂ ਵੇਖਿਓ।
ਆਹ ਕਿੱਧਰ ਪਿਆਜ਼ ਵਾਲੇ ਬੰਨੇ ਆ ਗਏ, ਹੁਣ ਇੱਧਰ ਡੱਬ ਖੇਡਣ। ਬਾਹਰ ਨਹੀਂ ਹਰਗੁਣ, ਮੈਂ ਕੁੱਟਣਾ ਫਿਰ ਤਾਂ ਮੈਂ ਮਾਰਨਾ ਹੀ। ਚੱਲ ਇਹ ਆ ਵੀ ਖੁਸ਼ ਹੋਣ ਡਈ, ਘਰੇ ਕਿੱਥੇ ਇਦਾਂ ਦਾ ਖੇਡਣ ਨੂੰ ਮਿਲਦਾ ਇਹਨੂੰ। ਚਲੋ ਇੱਥੇ ਮੈਂ ਘੜੀ ਖੇਡਦਾ ਤਾਂ ਵੀ ਹੁਣੇ ਨਵਾਇਆ ਸੀ ਅਜੇ, ਹੁਣੇ ਨਵੇਂ ਕੱਪੜੇ ਪਾਏ ਈ ਓ। ਪੁੱਤ ਕੀ ਕਰਾਂ ਹਰਗੁਣ, ਕੀ ਕਰਾਂ? ਕਹਿੰਦੀ ਮੈਂ ਆਲੂ ਚੁੱਕਦਾ।
ਇਹ ਘਰੇ ਲੈ ਜਾਣੇ ਆ।
ਇਹ ਕੀ ਕਰਦਾ ਆ? ਹੂੰ ਹੂੰ ਚਲ ਆ ਚੱਲੀਏ, ਮੈਂ ਚੱਲਿਆ ਹਰਗੁਣ, ਮੈਂ ਚੱਲਿਆ ਹੀ ਇੱਧਰ। ਹੈਂ ਜਾਵਾਂ ਮੈਂ? ਲੈ ਜਾ ਘਰੇ ਇੱਕ ਆਲੂ ਲੈ ਜਾ।
ਮੁੰਡਾ ਚਾਉ ਕਰਿਆ ਕਰਦੀ ਆਪਾਂ ਨੂੰ।
ਆਹ ਮੈਂ ਚੱਲ ਖੇਡਣ ਦਾ ਕੋਈ ਗੱਲ ਨਹੀਂ, ਦਸ ਮਿੰਟ ਇਹ ਵੀ ਦਸ ਪੰਦਰਾਂ ਮਿੰਟ।
ਕੁਝ ਨਹੀਂ, ਉਹ ਖੇਲਣ ਦੋ, ਖੇਲਣ ਬੰਦੇ ਨੂੰ ਖੁੱਲੇ ਛੱਡਣਾ ਚਾਹੀਦਾ ਜਵਾਕਾਂ ਨੂੰ।
ਹੋਰ ਕੀ, ਹੋਰ ਕੀ। ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ।
ਆਪਾਂ ਤਾਂ ਬਹੁਤ ਮਿੱਟੀ 'ਚ ਖੇਡੇ ਭਾਈ।
ਮਿੱਟੀ 'ਚ ਖੇਡਣਾ ਜਵਾਕ ਸਗੋਂ ਠੀਕ ਰਹਿੰਦੇ ਆ। ਹੂੰ ਹੂੰ ਹਾਂ।
ਲਿਆਉਣੇ ਜਾ ਕੇ ਜਾਂਦੀਆਂ ਨੀ। ਹਰਗੁਣ ਚੱਲੀਏ।
ਉੱਥੇ ਪਹਿਲਣ ਜਾਊਗਾ ਉਹਨੂੰ ਕੀ ਆ, ਉੱਥੇ ਇਹ ਕੜਾਲ ਪਈ ਪੈ ਗਏ ਲਾ ਨੂੰ ਮੜਿਆ।
ਭਲਾ ਹਿੱਲ ਜਾ ਮਾਸਾ ਤੂੰ ਵੀ।
ਗੇਮ ਬੰਦ ਕਰਾਈ ਨਾ।
ਗੇਮ ਹੀ ਬੰਦ ਕਰਾਈ ਤੇਰੀ।
ਹਾਂ, ਉੱਥੇ ਵੀ ਉੱਥੇ ਰਹਿ ਗਈ ਉਹਦੇ।
ਇਹ ਹਿੱਲ ਜਾਗਾ ਮਾੜਾ ਮਾਸਾ ਮੋਟਾ। ਮੈਂ ਤੇ ਇੱਥੇ ਜਿੰਨੇ ਆਡੀਅੰਸ ਵੇਖਣ ਦੀ, ਮੈਂ ਵੇਖਣ ਦੇ ਮੁੰਡਾ ਹਿੱਲਣ ਨਹੀਂ ਡਿਆ, ਹਿੱਲਿਆ ਹਿੱਲਿਆ।
ਉੱਥੋਂ ਲੈ ਕੇ
ਹੁਣ ਹਿੱਲਿਆ ਜੇ।
ਹਾਂਜੀ ਹਾਂਜੀ।
ਠੀਕ ਹੈ, ਕਹਿੰਦੇ ਮੈਂ ਚੁੰਨੀ ਲਿਆਣੀ, ਮੈਂ ਕਿਹਾ ਉੱਥੋਂ ਲੈ ਕੇ ਦਿੰਦੇ ਹਾਂ।
ਦੀਪ ਭਾਈ ਦੀ ਪੱਗ ਵੱਜ ਗਈ ਆ, ਆਪਾਂ ਤਿਆਰ ਹੋ ਗਏ ਆ।
ਚਲੋ ਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਦੇ ਨਾਲ ਚਲੋ ਓਕੇ, ਦੇ ਦੋ ਮਸਲਾ
ਬਾਬੇ ਤੇ ਬਾਬੇ ਤੇ ਚੱਲੀਏ? ਕਿਦੋਂ ਜਾਣਾ ਵਾ?
ਨਹੀਂ, ਉਹ ਚੱਪਲ ਹੀ ਪਾ ਲੈਂਦੇ ਮੈਂ ਕਹਿਣੀ ਹਨਾ,
ਹਾਏ ਕਿੱਥੇ ਚੱਲਿਆ ਵਾ?
ਖਰੀਦਣ ਲੱਗੀ ਜਾ ਕੇ।
ਚੱਪਲ ਤੇ ਨਾਲ ਨਹੀਂ ਲੈਣੀ, ਘਰੋਂ ਫੜ ਲੈਣੀ ਯਾਰ।
ਸਰਦਾਰ ਸਾਹਿਬ ਤਿਆਰ ਹੋ ਗਏ ਨੇ, ਹੁਣ ਆਪਾਂ ਚੱਲੇ ਆਂ ਅਨੰਦਪੁਰ ਸਾਹਿਬ।
ਮੈਂ ਲਿਆਂਦੀ ਨਹੀਂ, ਮੈਂ ਇੱਕੋ ਬੈਗ ਚ।
ਨਹੀਂ, ਇੱਥੇ ਦਰਸ਼ਨ ਕਰਨ ਲਈ ਵੀ ਚੱਪਲ ਝੱਟ ਲਾ ਲਈ, ਘੜੀ ਫੜ ਵਾਸਤੇ
ਆਜ ਮੇਰਾ ਹੱਗੂ ਉਹ ਸਹਿਜ ਹੁਣੀ
ਗੱਡੀ ਤੇ ਉਤਰਨਾ ਚੱਪਲ
ਲੈਣੀ ਲੀਡ ਲੈਣੀ, ਇਹੋ ਪਾਈ ਰਹਿਣਾ।
ਤਿਆਰ ਹੋ ਗਏ ਨੇ।
ਇੱਕ ਲੀਡ ਲੈਣੀ ਜਗ੍ਹਾ ਚੇਤਾ ਕਰਾਇਆ ਵੀ ਫੋਨ ਦੇ ਉਹ ਆਪਣਾ ਦੂਜਾ ਫੋਨ ਆਈਫੋਨ ਚਾਰਜ ਲਾਉਣਾ ਹੀ ਜਗ੍ਹਾ।
ਠੀਕ ਆ ਸਰ,
ਹਰ ਗੁਣ ਮੁੜ ਕੇ ਪਰੇਸ਼ਾਨ ਹੁੰਦੀ ਹੋਈ ਯਾਰ।
ਓਕੇ।
ਆਹ ਵੀ ਸ਼ੈਂਪੂ ਦੇ ਦਿੱਤਾ ਵਾ
ਆਹੋ,
ਉਹ,
ਜ਼ਿਆਦਾ ਪੈ ਗਿਆ।
ਇਹ ਤਾਂ ਕੰਮ ਲਿਕੁਇਡ ਜਿਹਾ ਨਹੀਂ।
ਗਰਮੀ ਹੈ ਨਾ, ਹੁਣ ਉਹਨੇ ਜੰਮਣਾ, ਮੈਲਟ ਹੀ ਹੋਣਾ।
ਲੈ
ਆ ਵਾਇਰ ਕਿਹਦੀ ਆ? ਵਾਟਰ ਕੂਲਰ ਕਿਹਦੀ ਆ? ਇਹਨਾਂ ਦੀ ਆ।
ਚਲੋ ਚੱਲੀਏ, ਚੱਲੀਏ ਗੁਣ।
ਆਪ ਤਿਆਰ ਹੋ ਗਏ ਨੇ।
ਫੋਟੋ ਖਿੱਚ ਰਹੇ।
ਬਈ ਚਾਬੀ ਫੜੋ।
ਚਾਬੀ ਤੂੰ ਫੜਦਾ ਪਾਲਾ ਜੇਬ ਚ ਨਾ। ਆਹ ਫੜਦਾ ਪਰਸ ਪਰਸ ਆ ਕੌਣ ਫੜੂਗਾ? ਤੂੰ ਫੜੂਗਾ ਥੋੜਾ ਬਹੁਤਾ ਸਮਾਨ ਫੜਦਾ।
ਇੱਕ ਦੋ ਦੂਜਾ ਗੇੜਾ ਲਾ ਲਿਓ।
ਇੱਕੋ ਵਾਰੀ ਚੱਲੀਏਗਾ ਹੁਣ ਗੇੜੇ। ਭਾਜੀ ਕੀ ਗੱਲ ਹੋਈ, ਵਾਪਸ ਆ ਗਏ?
ਭਾਜੀ ਹੈ ਨਹੀਂ, ਦਿਲ ਨਹੀਂ ਕੀਤਾ।
ਰੱਖ ਲੈ ਇੱਥੇ ਬੈਗ ਗਾ ਚੁੱਪ ਕਰਕੇ
ਉਹ ਭੁਲੇਖਾ ਲੱਗ ਗਿਆ ਜਿਵੇਂ ਵਾਪਸ ਚੱਲੇ ਅੰਮ੍ਰਿਤਸਰ।
ਤੇ ਰਹਿਣਾ ਤੇ ਇੱਥੇ ਹੀ ਹੈ ਜੇ। ਮੇਰਾ ਪੁੱਤ ਵੇਖੋ ਕਿੰਨਾ ਪਿਆਰਾ ਲੱਗਣ ਡਿਆ, ਇੱਧਰ ਵੇਖੋ। ਹਾਏ ਵਾਹੇ, ਕਿਆ ਹੀ ਬਾਤ ਆ, ਸਮੈਲ ਨੇ ਤਾਂ ਜਾਨ ਹੀ ਕੱਢਤੀ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਆ ਕੀਰਤਪੁਰ ਸਾਹਿਬ ਮੱਥਾ ਟੇਕਣ ਵਾਸਤੇ। ਆ ਇੱਥੇ ਕਿਤੇ ਪਹੁੰਚ ਗਏ ਆਪਾਂ। ਇੱਧਰੋਂ ਦੀ ਲੰਘ ਜੀਏ ਵੀ, ਇੱਧਰ ਲੰਘ ਜੀਏ ਹੇਠੋਂ ਦੀ।
ਇੱਧਰ ਨੂੰ ਮਨਾਲੀ।
ਇਹ ਪਹੁੰਚ ਗਏ ਆਪਾਂ। ਇੱਧਰ ਵੇਖੋ ਕਿੱਦਾਂ ਹੱਥ ਚੁੱਕਣ ਡਿਆ ਆ।
ਇਹ ਕੱਲ ਕੰਜਕਾਂ ਲੈ ਕੇ ਆਈ ਹੈ ਨਾ, ਜੈ ਮਾਤਾ ਦੀ ਕਹਿੰਦੀ ਪਈ।
ਜੈ ਮਾਤਾ ਜੀ ਤਾਂ ਕਹਿੰਦੀ ਕੱਲ ਕੰਜਕਾਂ ਲੈ ਕੇ ਆਈ ਨਾ ਰੇਸ਼ਮ ਘਰੋਂ। ਉਹ ਉਹਨਾਂ ਘਰੇ ਬਸ ਭੇਜੀਦਾ, ਹੋਰ ਕਿਤੇ ਨਹੀਂ ਭੇਜੀਦਾ ਭਰਾ। ਅੱਜ ਕੱਲ ਵਿਸ਼ਵਾਸ ਵੀ ਨਹੀਂ ਕੀਤਾ ਜਾਂਦਾ ਕਿ ਨਹੀਂ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਮਾਰਕੀਟ ਅਜੇ ਵੀ ਲੱਗੀ ਹਨਾ, ਅਜੇ ਵੀ ਗੋਲੇ ਗਾਲੇ ਚ ਇਦਾਂ ਮਾਰਕੀਟ ਲੱਗੀ। ਐਰਕਾ ਕਾਫੀ ਸੰਗਤ ਹੀ ਵੈਸੇ ਲੈ ਵੀ।
ਹਰਗੁਣ ਨੂੰ ਪੰਜ ਇਸ਼ਨਾਨਾਂ ਕਰਾਉਣ ਦੇ। ਬਸ ਬਸ ਬਸ, ਆ ਜਾਓ ਹੁਣ।
ਖਲੋਇਆ ਖਲੋਇਆ ਖਲੋਇਆ, ਇੱਥੇ ਖਲੋਇਆ, ਗਾਂਹ ਨਹੀਂ ਜਾਣਾ।
ਯਾਰ ਲੈ ਆਓ ਨਾ।
ਪਾਣੀ ਬੜਾ ਠੰਡਾ ਵਾ ਜੀ, ਕਹਿੰਦਾ ਪਾਣੀ ਤੇ ਨਿਕਲ ਨਹੀਂ ਨਾ ਬਾਹਰ।
ਬਰਫ ਹੀ ਨਹੀਂ।
ਇਹਨੂੰ ਲੈ ਆਓ, ਬਸ ਕਰ।
ਨਹੀਂ ਸੋਹਣਾ ਸੋਹਣਾ, ਬਹੁਤ ਸੋਹਣਾ।
ਲੋਕਾਂ ਦੇ ਕੰਮ ਵੇਖੋ। ਉਹਨਾਂ ਨੇ ਕਿਹਾ ਵੀ ਕਿਰਪਾ ਕਰਕੇ ਇਹਦੇ ਵਿੱਚ ਮਾਇਆ ਨਾ ਸੁੱਟੀ ਜਾਵੇ, ਕਿੱਦਾਂ ਸੁੱਟੀ ਫਿਰ ਵੀ ਲੋਕਾਂ ਨੇ। ਚਲੋ ਆਓ ਚਲੀਏ। ਅਸੀਂ ਪਹੁੰਚ ਗਏ ਗੁਰੂ ਕੇ ਲਾਹੌਰ। ਆਹੋ ਉਚਾਈ ਬਹੁਤ ਹੈ।
ਮੀਟਰ ਰਸਤਾ ਜਿੱਧਰੋਂ ਮੈਂ ਤੁਸੀਂ ਨਹੀਂ ਮੰਨਦੇ
ਮੈਂ ਜਾਣਾ ਹੈ? ਨਾ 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 ਭਰਾ, ਵਾਹਿਗੁਰੂ ਵਾਹਿਗੁਰੂ ਕਰੋ, ਚੜਾਈ ਬੜੀ ਯਾਰ।
ਯਾਰ, ਚੜਾਈਆਂ ਏਦਾਂ ਹੀ ਆ, ਫਿਰ ਜੇ ਆਏ ਆ ਤੇ ਘੁੰਮਣ।
ਨਾ ਨਾ, ਤੂੰ ਤਾਂ ਘਰੋਂ ਕੱਢਿਆ ਤੇ।
ਹਾਂ,
ਪਰ ਤੇ ਠੰਡਾ ਮੌਸਮ ਹੋਣਾ।
ਆਹ ਮੌਸਮ ਬੜਾ ਵਧੀਆ, ਸਹੀ ਗੱਲ ਹੈ, ਮੌਸਮ ਬੜਾ ਵਧੀਆ।
ਠੀਕ ਆ ਭਰਾਵਾ, ਮੈਂ ਘਰੋਂ ਕੱਢੇ
ਆ ਮੈਂ
ਯਾਰ ਆਉਣਾ ਹੀ।
ਨਹਿਰ ਚੰਗੀ ਲੈ ਵੀ, ਮੈਂ ਕਹਿੰਦਾ ਭਰ ਕੇ ਆਉਣ ਡਈ
ਚੱਲਣ ਦੀ।
ਚੱਲ ਚ ਨਹਾਈਏ।
ਹਨਾ। ਨਾਲੋਂ ਲਸਣ ਦੀ ਮੰਮਾ ਅਦਰਕ ਪਾਉਣਾ, ਲਸਣ ਪਾ ਦਿਓ ਆਂਦਾ ਬਾਬਾ ਜੀ, ਆਂਦਾ ਮੇਰੇ ਲਸਣ ਪਾ ਦਿਓ।
ਅਜੀ ਲਸਣ ਪਾ ਦੇ।
ਅੱਛਾ, ਅਦਰਕ ਪਾ ਤਾਈਓ ਤੈਨੂੰ ਰੋਹ ਲੱਗਾ ਮੈਂ ਮੈਂ ਠੰਡਾ ਹੋਵੇ ਦਿਮਾਗ।
ਆਪਣੇ ਕੋਲ ਪਿਓਰ ਹਲਦੀ ਹੈਗੀ ਹੈ ਨਾ, ਉਹ ਵੀ ਵਿੱਚ ਬਹੁਤ ਥੋੜੀ ਸਾਰੀ।
ਹਾਂ ਆ ਥੋੜੀ ਪਵਾ ਦਈਏ। ਨਹੀਂ ਉਹ ਤਾਂ ਕਹਿੰਦੇ ਚੰਗੇ ਹੁੰਦੇ ਹੱਡਾਂ ਦੇ।
ਨਹੀਂ, ਸਾਡਾ ਤੇ ਸੱਟਾਂ ਬੜੀਆਂ ਲੱਗੀਆਂ ਨਾ ਸਾਡੇ।
ਪੀ ਲੈ ਪੀ ਲੈ ਪੀ ਲੈ। ਸੱਚੇ ਨੂੰ ਥੋੜੀ ਪਈ ਨੂੰ ਜ਼ੁਕਾਮ ਜਿਹਾ ਨਾ ਥੋੜਾ ਜਿਹਾ।
ਆੜੇ ਦੀਦੀ।
ਉਹ ਫਿੱਟੇ ਘੱਟਾ।
ਹੁੰਦਾ ਇੱਕ ਕਿੰਨੇ ਖਾਣੇ ਆ?
ਹਾਂ।
ਤੂੰ ਖਾਣਾ ਨਹੀਂ?
ਮੰਮਾ ਨੂੰ ਪੁੱਛੋ, ਮੰਮਾ ਨੂੰ ਪਹਿਲਾਂ ਵਿਖਾਓ ਨਾ, ਮੰਮਾ ਨੂੰ ਕਹੋ ਇਹ ਸਹੀ ਲੱਗਦਾ ਹੈ ਛੱਡ ਨੂੰ, ਮੰਮਾ ਨੂੰ ਕਹੋ।
ਲੱਗਦਾ ਸਹੀ ਲੱਗਦਾ ਮੰਮੀ ਨੂੰ, ਸਹੀ ਲੱਗਦਾ ਮੰਮਾ, ਇਹ ਸਹੀ ਲੱਗਦਾ, ਸਹੀ ਲੱਗਦਾ।
ਹੁਣ ਆਪਾਂ ਲੱਗੇ ਮੱਥਾ ਟੇਕਣ ਕਿੱਥੇ? ਕੇਸਗੜ੍ਹ ਸਾਹਿਬ। ਕਿੱਥੇ ਆਏ? ਕੇਸਗੜ੍ਹ ਸਾਹਿਬ ਆ ਗਏ ਹਾਂ। ਉਧਰ ਝੂਲੇ ਲੱਗੇ ਹੋਏ ਆ, ਪਰ ਉਹ ਗਾਂਹ ਆ, ਦੂਰ ਲੱਗੇ ਯਾਰ ਕਾਫੀ, ਉਹ ਨਹੀਂ ਲੈਣੇ, ਠੀਕ ਆ, ਦੂਰ ਆ। ਜਾਣਾ ਆ, ਜਾਣਾ ਜਾਣਾ ਉਹ ਜਾਣਾ ਆ ਭਰਾਵਾ। ਮੈਂ ਮੈਂ ਮੈਨੂੰ ਦੀਦੀ ਮੈਂ ਝੂਲੇ ਲੱਗੇ ਆ ਯਾਰ, ਪਰ ਦੂਰ ਆ, ਮੈਂ ਨਹੀਂ ਜਾਣਾ। ਉਹਦਾ ਰੰਗ ਉਤਰ ਗਿਆ ਨਾਲ ਹੀ। ਓਏ ਸਾਹਮਣੇ ਇੱਧਰ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਹਨਾਂ ਨੂੰ ਕਹੋ ਪਹਿਲਾਂ ਸ਼ਾਪਿੰਗ ਵਾਲੇ ਬੰਨੇ ਨਾ ਹੋ ਜਾਏ, ਪਹਿਲਾਂ ਗੁ- ਗੁਰਦੁਆਰਾ ਸਾਹਿਬ ਹੋ ਜਾਈਏ।
ਤੇ ਵੇਖੋ ਯਾਰ।
ਹੈਂ ਮਠਾਰੂ ਕਿੱਥੇ ਆ? ਹੈ ਨਹੀਂ ਆਪਣੀ ਨਾ। ਕਿੱਦਾਂ
ਪਹਿਲਾਂ ਮੱਥਾ ਟੇਕ ਕੇ ਫਿਰ ਉਹ ਝੂਟੇ ਲੈ ਕੇ ਫਿਰ ਫੁੱਟਬਾਲ ਲਾਵਾਂਗੇ, ਪਾਰਕ 'ਚ ਖੇਡਾਂਗੇ।
ਆ ਆ ਦੰਦ ਫੁੱਟਬਾਲ ਨਾਲ ਗਿਆ ਇਧਰ ਆ ਇੱਕ ਵਿਚਕਾਰ ਹੈ।
ਅੰਦਰ ਖੇਡਾਂਗੇ ਗਰਾਊਂਡ 'ਚ।
ਰੁਮਾਲ ਰੁਮਾਲ ਰਹਿਣ ਨਾ ਦੇਈਏ ਭੰਗੂੜੇ, ਰਹਿਣ ਦਿੰਨੇ ਆ। ਆਹ ਭੰਗੂੜੇ ਸਾਹਮਣੇ ਆ ਗਏ ਆ। ਹੈਂ ਹਨੇਰਾ ਹੋ ਗਿਆ, ਪਰ ਇਹ ਵੀ ਸ਼ਾਮੀ ਵਧੀਆ ਲੱਗਦਾ ਵਾ, ਇਸ ਵੇਲੇ ਨਾਲ ਲਾਈਟਿੰਗ ਸੋਹਣੀ ਲੱਗਣ ਦੀ। ਚੁਗਲੀਆਂ ਚੁਗਲੀਆਂ, ਭੱਜੋ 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 ਪੁੱਤ।
ਚਲੋ ਚਲੋ, ਮੇਰੀ ਧੀ ਵੇਲਾ ਕੱਲੀ ਚਲੀ ਜਾਂਦੀ। ਚਲੋ ਭੱਜ ਕੇ, ਉਹ ਭੱਜ ਕੇ ਭੱਜ ਕੇ ਭੱਜ ਕੇ ਸਾਫ।
ਜਿਨ ਨਿਰਭਉ ਜਿਨਹਾ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ।
ਇੱਧਰ ਤੇ ਵੇਖੋ ਹਰਗੁਣ। ਆਏ ਓਏ ਆ ਹਿਮਾਚਲ ਦੀ ਆਂਦਾ ਲੱਗਣ ਦੀ। ਚੱਲੇ ਹੁਣ ਗੁਰਦੁਆਰਾ ਸਾਹਿਬ।
ਜਿਨ ਸੇਵਿਆ ਜਿਨ ਸੇਵਿਆ ਜੁਗ ਵੇਖੋ ਸਦਾ ਸਲਾਮਤੀ। ਜਿ ਬਿਨ ਦੂਜਾ ਕੋਈ ਨਾ ਅਵਰ ਕਾਜ।
ਝੂਲੇ ਚੱਲਣ ਦੇ। ਆਹ ਏਰੀਆ ਵੱਲ ਨਾ ਸਾਰੀ ਰੇਤ ਹੀ ਰੇਤ ਸੀਗੀ, ਹੁਣ ਤਾਂ ਬਹੁਤ ਵਧੀਆ ਬਣਾਤਾ ਇੱਧਰ ਸਾਹਮਣੇ। ਇੱਧਰ ਜੋੜਾ ਘਰ ਆ, ਇੱਧਰ ਸਾਹਮਣੇ। ਕੋਈ ਨਹੀਂ ਖੇਡਣ ਦੇ ਖੇਡਦੇ। ਮੇਰੀ ਗੁੜੀਆ ਉਹ ਕਿੰਨਾ ਚਾਅ ਚੜਿਆ ਇਹਨੂੰ। ਉਹਦੀਆਂ ਦਹੀਂ ਉਂਗਲਾਂ ਘਿਓ ਚ ਹੋਈਆਂ ਪਈਆਂ ਨਾ। ਇੱਥੇ ਨਾ ਸਾਫ ਸਫਾਈ ਨਾਲ ਖੇਡਦੀ ਹੁੰਦੀ, ਕੋਈ ਮੁਸ਼ਕਲ ਨਹੀਂ ਆ। ਬਸ ਇਹ ਡਰ ਇਹ ਆ ਵੀ ਕੋਈ ਚੁੱਕ ਕੇ ਨਾ ਲੈ ਜਾਏ ਜਾਂ ਗਵਾਚ ਨਾ ਜਾਵੇ। ਹੂੰ। ਇਹ ਲੈ ਇੱਟਾਂ ਹਾਂ ਕਿੰਨਾ ਭੱਜਣ ਦੀ ਆਪਣੀ ਮੌਜ ਵਿੱਚ ਬਾਈ।
ਬਸ ਰੁਕ ਜਾਓ।
ਬਸ ਰੁਕ ਜਾਓ, ਮੰਮਾ ਨੂੰ ਕਹਾ ਜੋ ਹੁਣ ਕਿ ਮੈਂ ਆ ਗਿਆ। ਆ ਪਹਿਲਾਂ ਉਹ ਹੌਲੀ ਓਏ ਹੌਲੀ ਹਰਗੁਣ, ਉਹ ਵੀ ਹੁਣ ਏਦਾਂ ਆਊਗੀ ਵੇਖੀ, ਉਹਨੇ ਵੀ ਏਦਾਂ ਆਉਣਾ।
ਮਾਮਾ ਮੈਨੂੰ ਪਤਾ
ਹਾਂ
ਭਰਾਵਾ ਦੇਖਣਾ ਜਾਇਓ। ਗੱਲ ਨਹੀਂ, ਸਾਰੇ ਜਾਂਦੇ ਆ ਭਾਬੀ
ਸੰਦੀਪ, ਉਹ ਤੇ ਲੱਗੀ ਬੇੜੇ ਤੇ ਹੂਟਾ।
ਮੈਂ ਤਾਂ ਲੈ ਇਤਨੇ ਨਹੀਂ ਨਾ, ਮੈਨੂੰ ਤੇ ਕੋ ਛੱਡ ਦੇ।
ਆ ਨਾਲ ਲਵਾਂਗੇ ਇਹਨੂੰ ਵੀ।
ਦੀਦੀ ਮੈਨੂੰ ਦੀਦੀ ਮੈਨੂੰ ਦੀ ਨਿਭਾਲ ਗਏ ਨਾਲ।
ਬੇਟੇ ਕੋਈ ਗੱਲ,
ਆ ਆ ਆ ਕਾਸ਼ ਫੜਨੇ ਤੇ ਕੁੜੀ ਨੂੰ ਥੱਲੇ ਰੁਕ ਜਾਂਦਾ ਵਾ ਹਨਾ ਪਹਿਲਾਂ।
ਮੈਂ ਰੁਕ ਜੂੰਗਾ, ਜਾਓ।
ਚੱਲ
ਨਹੀਂ ਨਹੀਂ, ਮੈਂ ਨਹੀਂ ਲੈਣਾ।
ਨਹੀਂ ਆਓ ਦੀਦੀ ਵੇਲਾ ਮੇਰੀ ਭੈਣ ਨਹੀਂ ਫਿਰ ਚੰਗਾ ਨਾ ਲੈ। ਉਹ ਵੀ ਉਹ ਵੀ ਡਰ ਗਿਆ ਆਈ ਆ, ਮਨਿੰਦਰ ਦਾ ਮੁੰਡਾ ਡਰ ਗਿਆ ਆਈ। ਓ ਜਾ ਡਰ ਗਿਆ ਆਈ। ਆ ਆ ਡਰ ਗਏ ਬਸ ਬਸ ਮੈਂ ਡਰ ਗਿਆ ਹੀ ਡਰ ਗਿਆ ਆ ਡਰ ਗਿਆ ਆ ਡਰ ਗਿਆ ਈ।
ਹਰ ਕੋ ਇਹਦੇ ਚ ਦਵਾ ਦਈਏ।
ਯਾਰ ਦੋ ਵਾਰੀ ਅੱਗੇ ਲਾ
ਓਏ ਤੂੰ ਡਰ ਗਿਆ, ਤੂੰ ਡਰ ਗਿਆ।
ਇਹਦੇ ਚ ਦਵਾ।
ਉਹ ਤੇ ਲੱਗੇ ਪਹਿਲਾਂ ਇੱਕ ਵਾਰੀ, ਪਹਿਲਾਂ ਇੱਕ ਵਾਰੀ ਉੱਤੇ ਹੂਟਾ ਲੱਗੇ ਫੇਰ ਵੇਲਾ।
ਬੱਚਿਆਂ ਨੂੰ
ਆ ਜਾ ਤੁਸੀਂ ਆ ਜਾ ਮੇਰੀ ਭੈਣ ਬਣ ਕੇ ਵੇਲਾ ਆਇਆ ਚੱਲ ਗਏ ਵੀ। ਰੱਬ ਕਰੇ ਤੇਰੀਆਂ ਐਨਕਾਂ ਟੁੱਟ ਜਾਣ ਕਰੇਗਾ।
ਪਾਣੀ ਦਾ ਦੀਦੀ।
ਉਹ ਆ ਵੇਲਾ ਆ ਚਲੀ ਤੂੰ ਮੇਰੇ ਨਾਲ ਲਾ ਯਾਰ, ਤੂੰ ਲਾ। ਇਹ ਡਰ ਗਿਆ ਮਨਿੰਦਰ ਦਾ ਮੁੰਡਾ ਡਰ ਗਿਆ, ਮੀਨੂ ਦਾ ਮੁੰਡਾ ਡਰ ਗਿਆ ਵੇਲਾ ਡਰ ਗਿਆ ਵਾ। ਹੈ ਨਹੀਂ ਪੱਲੇ ਕੱਖ ਵੀ ਹੈ। ਵੇ ਵੇ ਬਾਹਾਂ ਵੇ ਕੀ ਆਂਦੀਆਂ ਬਾਹਾਂ ਦੇ ਬਾਹਾਂ ਵੇ ਜਦੋਂ ਸਰਤਾਂ ਹੁੰਦੀਆਂ। ਹਾਂ
ਬਸ ਠੀਕ।
ਯਾਰ ਮੇਰੀ ਹਰਗੁਣ ਦੀ ਝੂਟੇ ਲੈਣ। ਹਰਗੁਣ ਸੋਹਣਾ ਵੇਖ ਲਓ ਕੀ ਨਿਆਣਿਆਂ ਦੀ ਖੁਸ਼ੀਆਂ ਹਨਾ। ਅਸੀਂ ਵੀ ਏਦਾਂ ਕਰਦੇ ਰਹੇ ਵੈਸੇ। ਹਰਗੁਣ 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 ਬਾਏ ਬਾਏ ਬਾਏ। ਉਹਨਾਂ ਬੈਠੀ ਸ਼ਰਾਏ ਨਾਲ ਮਸਤ ਹੋ ਗਈ। ਬਾਏ।
ਬਾਏ। ਬਸ ਕੁੜੀ ਕੁੜੀ ਮੇਰੀ ਡਰਨ ਲੱਗ ਗਈ ਆ, ਹੁਣ ਇਹਨੂੰ ਤਾਰ ਦਈਏ ਵੀ। Bye bye. ਉਹ ਕਹਿਣ ਡਈ ਬਸ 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 ਬਸ। ਚਲੋ ਕੋਸਾ ਸੁੱਟੋ, ਕੋਸਾ ਹੁਣ ਪੁੰਜੇ ਸੁੱਟੀ ਜਾਂਦੇ ਗੋਲੇ ਤੇ
ਇੱਕ ਮੈਨੂੰ ਵੀ ਦੇ ਦੇ, ਕੱਲੀ ਮਹਾਰਾਣੀ ਬਣ ਗਈ ਆ।
ਸੁੱਟ। ਪਿਆਰ ਜਣਾ, ਪਿਆਰ ਜਣਾ, ਪਿਆਰ ਜਣਾ, ਪਿਆਰ ਜਣਾ। ਚਲੋ ਜੇ ਵੱਡੇ ਕੋਸਾ ਹੋਏ ਮੂਰੇ ਆ ਥੂ ਕੋਸਾ। ਚਲੋ ਅਰਮਾਨ ਸੁੱਟ। ਉਹ ਲੈ ਇਹ ਤੇ ਭਾਈ ਬੁੜਕਦੇ ਫਿਰਦੇ, ਫੋਮ ਫਾਰਮ ਲਾਓ। ਬਸ ਮਰ ਗਏ ਪੰਜਾਹ ਰੁਪਏ ਬਾਬਾ ਜੀ। ਚੱਲ ਸੁੱਟ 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 ਸੁੱਟ। ਪੈ ਗਏ ਸੌ ਤੇ ਸੌ ਤੇ ਪਾਪਾ ਪੈਕ ਬੁੜਕ ਕੇ ਹੀ ਦੇ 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 ਪੈਸੇ ਬਣ ਗਈ। ਸੌ ਸੌ ਦੇ ਬਣ ਗਏ। ਆਹੋ ਮੱਛਰਦਾਨੀ, ਉਹ ਮੱਛਰਦਾਨੀ ਕਹਿਣ ਡਿਆ ਵਾ। ਚੱਲ ਚੱਲ ਚੱਲ, ਨਾ ਨਾ ਚੱਲ ਨਾ। ਭਾਜੀ ਇਹ ਗੱਲ ਆ, ਇਹ ਲੱਗਦਾ ਤੁਸੀਂ ਟੂਣਾ ਟਾਣਾ ਕੋਈ ਕੀਤਾ ਆ। ਹੁਣ ਕੋਸਾ ਹੋਏ ਮੂਰੇ ਵੇਖੋ ਕੀ ਬਣਦਾ ਹੈ। ਉਹ ਲੈ ਮਰੀ ਗਏ ਕੋਸਾ ਬੁਰਾ ਡੇਪੇ ਆ, ਜਾਣ ਹੀ ਨਹੀਂ ਬਾਵਾਂ 'ਚ।
ਨਹੀਂ ਨਹੀਂ।
ਹੈਲੋ। ਓ ਮਿਨੀ ਦੀਦੀ ਇੱਧਰ ਇੱਧਰ। ਨਹੀਂ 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 ਲੈਣੇ ਲੈਣੇ ਜਾਣ ਦੇ ਜਾਂਦਾ। ਉਹ ਡਰ ਗਿਆ ਡਰ ਗਿਆ ਡਰ ਗਿਆ, ਉਹ ਡਰ ਗਿਆ।
ਰੋਕ ਦੋ, ਰੋਕ ਦੋ, ਰੋਕ ਦੋ। ਓਏ ਰੋਕਦੀ ਆ, ਰੋਕਦੀ ਆ, ਰੋਕਦੀ, ਰੋਕਦੀ ਆ, ਰੋਕਦੀ ਆ। ਉਹਦੇ ਚੰਗਾ ਯਾਰ, ਹਰਗੁਣ ਨਹੀਂ ਭੇਜਿਆ ਗੁਰੂਆ।
ਮੈਂ ਕਹਿਣ ਡਿਆ ਉਹ ਭਾਰੀ ਮੈਨੂੰ ਕਹਿਣਾ, ਕਹਿੰਦਾ ਭੇਜਣ ਨੂੰ ਭੇਜ ਦੇ, ਕਿਸ਼ਤੀ ਰੁਕਣੀ ਨਹੀਂ ਆਂਦਾ ਬਾਅਦ।
ਹਾਂ ਨਾ ਚੰਗਾ ਆ, ਨਹੀਂ ਨਹੀਂ ਸਹੀ ਗੱਲ ਹੈ ਯਾਰ। ਕਹਿੰਦਾ ਵੱਡੇ ਬੇੜੇ ਝੂਟੇ ਲੈਣੇ ਮੰਮਾ, ਉਹ ਜਾਲ ਵੇ ਕਿੱਥੇ ਤੱਕ ਡਿਆ ਆ।
ਦੀ ਭਾਰੀ ਮੁੜ ਜੀਏ।
ਇਹਨੇ ਵੀਰ ਚੱਲ ਪਾ, ਚੱਲ ਸੇਵਕਾ ਮਗਰ ਬਹਿ ਜੀ, ਸ਼ਾਇਦ ਪਿੱਛੋਂ ਬਚ ਜਾਂਗੇ। ਕਹਿੰਦਾ ਜਿੱਡੀ ਤੇਜ਼ ਨੱਪੀ ਹੈ ਨਾ ਇਹਨਾਂ, ਉਹ ਹਿਸਾਬ ਹੋਣਾ ਵੇਖ ਲਈ।
ਜਿੱਦੀ ਤੇ ਨੱਪੀ
ਉਹ ਵੇ ਉਹ ਕੰਮ ਖਤਰੇ ਵਾਲਾ, ਸੇਵਕਾ ਮੰਨ ਲਾ ਗੱਲ।
ਆ ਰੌਣਕ ਹੋ ਗਈ ਕੱਟ ਵੇ, ਚੱਲ ਮੇਲੇ ਨੂੰ ਚੱਲੀ।
ਓਵੇ ਫਿਰ ਇਹੋ ਜਿਹੇ ਮੇਲੇ ਨੂੰ ਤੇ ਰਹਿਣ ਦੇ। ਆ ਵੀਰ ਨੇ ਤਾਂ ਬਿਠਾਤਾ ਚੀਚੀ ਦੇ ਤੇ। ਓਏ ਮੇਰੀ ਗੱਲ ਸੁਣ ਵੀਰ, ਓ ਹੈਲੋ, ਓਏ ਓਏ ਓਏ, ਜਦੋਂ ਆਵਾਜ਼ ਦੇ ਨਾ ਰੋਕਦੀ ਆ ਆ ਰੋਕੀ ਨਾ ਰੇ ਪੈ ਜੋ ਨੁਕਸਾਨ ਹੋ ਜੂ ਵੀਰ।
ਨਾ ਰੋਕੀ ਨਾ ਵੀ, ਰੋਕੀ ਨਾ ਹੁਣ।
ਚੱਲ ਪਈ ਸਾਜ ਨਾ, ਕੰਮ ਖਤਰੇ ਵਾਲਾ ਹੀ, ਮੰਨ ਲਾ ਮੇਰੀ ਗੱਲ, ਕੰਮ ਖਤਰੇ ਵਾਲਾ ਹੀ।
ਹੁਣ ਹੋਣ ਦੋ ਜੇ ਹੋ ਗਿਆ ਵਾ।
ਹਾਏ ਹਾਏ ਓਏ ਮੈਂ ਚਿੱਟੇ ਹਵਾ ਸਾਰੇ ਵੇਖ ਵੇਖ ਕੇ।
ਹੁਣ ਫੜ ਕੇ ਰੱਖੋ ਬਸ। ਆਏ ਮੂਤੀਆਂ ਵੀ ਕਹਿੰਦਾ।
ਓਏ ਓਏ ਮੈਨੂੰ ਕਹ ਤਾਰ ਦੇ, ਓਏ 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 ਮੈਨੂੰ ਤਾਰ ਦੇ, ਓਏ ਤੈਨੂੰ, ਓਏ ਓਏ ਤਾਰ ਦੇ, ਓਏ ਤਾਰ ਦੇ, ਓਏ ਓਏ ਤਾਰ ਦੇ, ਓਏ ਓਏ ਓ ਵੇਲਾ ਵੇਲਾ, ਓਏ ਤਾਰ ਦੇ, ਉਹਨੇ ਭੈਣ ਦੇ ਵੀਰ ਨੂੰ ਤਾਰ ਦੇ।
ਓਏ ਓਏ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਈ ਓਏ। ਓ ਤਾਰ ਦੇ। ਓ ਭਰਾਵਾ ਬਸ ਕਰ,
ਓਏ ਰੇਸ ਲਗਾ ਦੇਣ, ਓਏ ਰੇਸ ਲਗਾ ਦੇਣ ਮੰਮਾ।
ਓ ਬਸ ਕਰ, ਬਸ ਕਰ।
ਘੁੱਟ ਕੇ ਫੜੀ, ਘੁੱਟ ਕੇ। ਬਚ ਬਚ, ਚਲੋ ਸ਼ਾਮਾ ਤੋਂ ਮਾਤੋ ਮਾਤੋ ਸ਼ਾਮਾ ਤੋਂ ਇੱਥੇ ਛੱਡੋ ਨਾ ਉਹ ਮਾਤੇ। ਬੋਲ ਕਿੱਥੇ ਬੋਲ?
ਹਾਏ ਮਿੱਟੀ ਮਿੱਟੀ ਫੜ ਲਈ ਉਹਨੇ ਮਿੱਟੀ।
ਹਾਏ ਹਾਏ ਗੰਦਾ ਛੀ ਗੰਦਾ।
ਓਏ ਹਰਗੁਣ ਦਾ ਝੂਲਾ।
ਹਰ ਗੰਦਾ ਝੂਲਾ ਕਿੱਥੇ?
ਓਏ
ਇੱਥੇ ਹਰਗੁਣ, ਇੱਧਰ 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 ਨਾ ਹੋ ਇੱਧਰ ਆ ਆ ਇੱਧਰ ਏ।
ਆਏ
ਜਗਰਾਤਾ ਸੱਟਣਾ ਜੱਸੂ ਵਾਲੇ ਸੱਟਣੇ ਆ।
ਲਓ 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 ਲਓ।
ਕਰਨਾ ਫੋਨ ਲੈ ਲੱਗੀ।
ਜਾਓ ਇੱਥੇ ਜਾਓ।
ਮੈਂ ਫੜ।
ਆ ਬੜਾ ਜੀ ਬਚ।
ਆਏ ਨਾ ਯਾਰ ਕੁਛ ਆਏ ਆਏ ਭਾਈ ਮੈਂ ਗਈ ਸੀ।
ਚਲੋ ਚਲੋ ਚਲੋ, ਇੱਥੇ ਸੂਟਾ ਲੈਣੀ ਬਸ।
ਕਹਿੰਦੇ ਕੰਮ ਗੈੜਾ ਹੋ ਗਿਆ, ਪੁੱਤ ਜੱਟਾਂ ਦਾ ਕੰਮ ਸੁਧਰੇ ਵਾਲੇ।
ਓ ਗੁੰਨੇ ਝੂਟਾ ਲਿਆ ਬਸ।